ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜੀ ਜਥੇਦਾਰ ਸੰਤਾ ਸਿੰਘ ਉਮੇਦਪੁਰੀ ਜੀ ਦੇ ਗ੍ਰਹਿ ਵਿਖੇ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਪੰਜਾਬ ਦਾ ਸੀਨੀਅਰ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ, ਤੋਂ ਆਪਾਂ ਗੱਲਬਾਤ ਵੀ ਕਰਾਂਗੇ ਸੰਤਾ ਸਿੰਘ ਉਮੇਦਪੁਰੀ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਵਰਨਜੀਤ ਜੀ। ਮੈਂ ਤੁਹਾਡਾ ਤੇ ਤੁਹਾਡੇ ਜਿਹੜੇ YouTube channel ਦੇ ਸਾਰੇ ਦਰਸ਼ਕ ਨੇ, ਉਹਨਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਧੰਨਵਾਦ।
ਬੀਤੇ ਦਿਨੀ ਤੁਹਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਪਾਰਟੀ ਵੱਲੋਂ ਜਿਹੜਾ ਤੁਹਾਨੂੰ ਇੱਕ ਸੀਨੀਅਰ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ, ਕਾਫੀ ਖੁਸ਼ੀ ਦੀ ਲਹਿਰ ਹੈ ਹਲਕੇ sahnewal ਦੇ ਵਿੱਚ ਵੀ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਪੰਜਾਬ ਦੀ ਖੇਤਰੀ ਪਾਰਟੀ ਹੈ। ਇਹਦਾ ਬਹੁਤ ਗੌਰਵਮਈ ਤੇ ਸ਼ਾਨਦਾਰ ਇਤਿਹਾਸ ਹੈ। ਸਦੀ ਤੋਂ ਉੱਪਰ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ
ਜੀ
ਪੰਜਾਬ ਦੀ ਮਨੁੱਖਤਾ ਦੀ ਸੇਵਾ ਕਰਦੇ ਹਾਂ।
ਜੀ।
ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਹੀ ਨਹੀਂ, ਬਲਕਿ ਸ਼੍ਰੋਮਣੀ ਅਕਾਲੀ ਦਲ ਇੱਕ ਮੂਵਮੈਂਟ ਹੈ, ਇੱਕ ਲਹਿਰ ਹੈ।
ਜੀ।
ਲਹਿਰ ਹੈ ਸੇਵਾ ਭਾਵਨਾ ਦੀ, ਲਹਿਰ ਹੈ ਲੋਕਾਂ ਦੇ ਹੱਕਾਂ ਲਈ ਲੜਨ ਦੀ, ਲਹਿਰ ਹੈ ਇੱਥੋਂ ਦੇ ਮਸਲਿਆਂ ਨੂੰ ਹੱਲ ਕਰਾਉਣ ਦੀ, ਲਹਿਰ ਹੈ ਸਮੇਂ ਦੀ ਹਕੂਮਤਾਂ ਜਿਹੜੀਆਂ ਬੇਇਨਸਾਫੀ ਧੱਕੇ ਕਰਦੇ ਨੇ ਉਹਨਾਂ ਦੇ ਖਿਲਾਫ ਵਿਰੁੱਧ ਸੰਘਰਸ਼ ਕਰਨ ਦੀ।
ਜੀ। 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 ਜੀ।
ਇਹ ਇੱਕ ਸਦੀ ਤੋਂ ਇਹ ਪਾਰਟੀ ਆਪਣੀ ਇਹ ਜ਼ਿੰਮੇਵਾਰੀ ਨਿਭਾਉਂਦੀ ਆ ਰਹੀ ਹੈ।
ਜੀ।
ਔਰ ਬੜਾ ਇਹਨੂੰ ਤਦੇ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ। ਇਸ ਲਈ ਕਹਿੰਦੇ ਆ ਕਿਉਂਕਿ ਗੁਰਦੁਆਰਾ ਸਾਹਿਬਾਨਾਂ ਦੀ ਨੂੰ ਆਜ਼ਾਦ ਕਰਾਉਣ ਤੋਂ ਲਾ ਕਰਕੇ ਦੇਸ਼ ਦੀ ਆਜ਼ਾਦੀ ਲਈ ਜਿਹੜਾ ਵੱਡਾ ਸੰਘਰਸ਼ ਕੀਤਾ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਬਜ਼ੁਰਗ ਨੇ ਜਿਹੜੇ ਸਾਡੇ ਪੁਰਖਿਆਂ ਨੇ ਪਾਇਆ।
ਜੀ। ਜੀ। ਜੀ।
ਖੂਨ ਡੋਲ੍ਹਵਾਂ ਸਾਡਾ ਖੂਨ ਭਿੱਜਿਆ ਕਹਿ ਲਈਏ ਇਤਿਹਾਸ ਉਹ ਹੈ।
ਜੀ।
ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਹਾਂ ਔਰ ਪੰਜਾਬੀਆਂ ਦੇ ਖਾਸ ਤੌਰ ਤੇ ਕਹਿ ਲਈਏ ਉਹਨਾਂ ਦੇ ਮਨਪਸੰਦੀ ਦੀ ਉਹਨਾਂ ਦੀ ਆਪਣੀ ਪਾਰਟੀ ਹੈ।
ਜੀ ਬਿਲਕੁਲ, ਜਿਸ ਤਰ੍ਹਾਂ ਹਾਂਜੀ।
ਔਰ ਮੈਨੂੰ ਪਿਛਲੇ ਦਿਨੀ ਸਾਡੇ ਪ੍ਰਧਾਨ ਸਾਹਿਬ ਨੇ, ਸੁਖਬੀਰ ਸਿੰਘ ਬਾਦਲ ਜੀ ਨੇ, ਮੈਂ ਕੁਝ ਅਰਸੇ ਤੋਂ ਕੁਝ ਮੇਰੇ ਘਰੇਲੂ ਹਾਲਾਤ ਐਸੇ ਸਨ, ਉਹਨਾਂ ਕਾਰਨਾਂ ਕਰਕੇ ਮੈਂ ਕੋਈ ਅਹੁਦਾ ਨਹੀਂ ਸੀ ਲਿਆ।
ਜੀ। ਜੀ।
ਪਰ ਮੇਰਾ ਇੱਕ ਸੁਭਾਅ ਜ਼ਿੰਦਗੀ ਦਾ ਕਿ ਕੋਈ ਛੋਟਾ ਚਾਹੇ ਵੱਡਾ ਅਹੁਦਾ ਜਦੋਂ ਵੀ ਕਦੇ ਮੌਕਾ ਮਿਲਿਆ, ਮੈਨੂੰ ਮਿਲਿਆ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹਦੇ ਜਿਸ ਕਾਰਨ ਕਰਕੇ ਮੈਨੂੰ ਦਿੱਤਾ, ਜਿਨ੍ਹਾਂ ਆਸਾਂ ਕਰਕੇ ਮੈਨੂੰ ਕੋਈ ਪਾਰਟੀ ਜਾਂ ਸਰਕਾਰ 'ਚ ਅਹੁਦਾ ਮਿਲਿਆ, ਔਰ ਉਹ ਮੈਂ ਆਸਾਂ ਤੇ ਪੂਰੀਆਂ ਲੋਕਾਂ ਦੀ ਉਤਰ ਸਕਾਂ ਜਾਂ ਪਾਰਟੀ ਜਿਹੜੀ ਸਾਡੀ ਆ ਲੀਡਰਸ਼ਿਪ ਉਹਨਾਂ ਦੇ ਅਨੁਸਾਰ ਚੱਲ ਕੇ ਆਪਣੀ ਸੇਵਾ ਨਿਭਾ ਸਕਾਂ।
ਜੀ। ਜੀ ਬਿਲਕੁਲ, ਤੁਸੀਂ ਕਾਫੀ ਸਮੇਂ ਤੋਂ ਆਪਣੀਆਂ ਸੇਵਾਵਾਂ ਵੀ ਅਰਪਣ ਕਰਦੇ ਆ ਰਹੇ ਹੋ ਤੇ ਹੁਣ ਕਿਹੜੀਆਂ-ਕਿਹੜੀਆਂ ਸੇਵਾਵਾਂ ਇਹਦੇ ਵਿੱਚ ਜਿਹੜੀਆਂ ਨਿਭਾਈਆਂ ਹੋਈਆਂ?
ਮੇਰੀਆਂ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਮੈਂ ਕੋਈ ਜਦੋਂ ਕਾਲਜ ਪੜ੍ਹਦਾ ਸੀ 69 69 ਦਾ ਮੈਂ ਇਹਦਾ ਮੈਂਬਰ ਬਣਿਆ।
ਜੀ।
ਨਿਰੰਤਰ ਅੱਜ ਕਰੀਬ 55 ਸਾਲ ਹੋ ਗਏ, 54-55 ਸਾਲ ਇੱਕੋ ਹੀ ਪਾਰਟੀ ਆ ਜੀ, ਇੱਕੋ ਸਟੇਜ ਤੇ ਖੜ ਕੇ ਕਾਲਜ ਪੜ੍ਹਦੇ ਆ ਵੀ, ਉਸ ਤੋਂ ਬਾਅਦ ਵੀ ਜਿੰਨੀਆਂ ਵੀ ਪੰਜਾਬ ਦੇ ਸੰਘਰਸ਼ ਹੋਏ ਨੇ, ਮੋਰਚੇ ਲੱਗੇ ਨੇ ਔਰ ਜਿਹੜਾ ਵੀ ਕੱਟੀਆਂ ਨੇ ਪਾਰਟੀ ਲਈ ਕਰੀਏ, ਕਿੰਨੀਆਂ ਚੋਣਾਂ ਦੇ ਤਾਂ ਚੱਲ ਆਮ ਗੱਲ ਹੈ, ਇਹਨਾਂ 'ਚ ਤਾਂ ਕਰਨੇ ਆ, ਇਹ ਇਹਨਾਂ ਵਿੱਚ ਸਾਰਿਆਂ 'ਚ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਕਿ ਮੈਨੂੰ ਇਹ ਮੇਰੀ ਜ਼ਿੰਮੇਵਾਰੀ। ਅਸੀਂ 20-25 ਸਾਲ ਤੱਕ ਕਦੇ ਸੋਚਿਆ ਨਹੀਂ ਸੀ ਕਿ ਅਸੀਂ ਪਾਰਟੀ ਦਾ ਕੋਈ ਅਹੁਦੇਦਾਰੀ ਲੈਣੀ ਹੈ, ਨਾ ਕਦੇ ਮੰਗ ਕੇ। ਅੱਜ ਤੱਕ ਮੇਰਾ ਜ਼ਿੰਦਗੀ ਦਾ ਰਿਕਾਰਡ ਹੈ ਕਿ ਮੈਂ ਕਦੇ ਆਪਣੀ ਲੀਡਰਸ਼ਿਪ ਨੂੰ ਇਹ ਨਹੀਂ ਕਿਹਾ ਕਿ ਮੈਨੂੰ ਫਲਾਣਾ ਅਹੁਦਾ ਦੇ ਦਿਓ।
ਜੀ ਜੀ
ਸੇਵਾ ਕਰਦੇ ਰਹੇ ਹਾਂ ਔਰ ਸੇਵਾ ਵਿੱਚ ਜਿਹੜੀ ਉਹ ਲੀਡਰਸ਼ਿਪ ਜਿਸ ਤੋਂ ਤਸੱਲੀ ਹੁੰਦੀ ਸੀ, ਮੈਨੂੰ ਉਹ ਜ਼ਿੰਮੇਵਾਰੀ ਦੇ ਦਿੰਦੇ ਸੀ ਭਾਵੇਂ ਮੈਂ ਜ਼ਿਲ੍ਹੇ ਦਾ ਜਨਰਲ ਸੈਕਟਰੀ ਵੀ ਰਿਹਾ।
ਜੀ। ਹਾਂਜੀ।
ਔਰ 1982 ਮਾਰਚ ਦੇ ਵਿੱਚ ਜਦੋਂ ਯੂਥ ਅਕਾਲੀ ਦਲ ਹੋਂਦ ਵਿੱਚ ਆਇਆ, ਉਹਦੀ ਇੱਕ ਪ੍ਰੈਜ਼ੀਡੀਅਮ ਬਣੀ, ਉਹਦਾ ਮੈਂ ਪ੍ਰੈਜ਼ੀਡੀਅਮ ਦਾ ਮੈਂਬਰ ਸੀ, ਜਿਹਦਾ ਸਾਡਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸੀ ਉਹ ਕਨਵੀਨਰ ਤੇ ਬਾਅਦ ਪ੍ਰਧਾਨ ਬਣਾਇਆ। ਉਹਦਾ ਅੱਗੇ ਵਿਸਤਾਰ ਹੋਇਆ। ਇਹ ਦੋਨੇ ਸਾਈਮਲਟੇਨੀਅਸਲੀ ਜਨਰਲ ਸੈਕਟਰੀ ਜ਼ਿਲ੍ਹੇ ਦਾ ਵੀ ਉਦੋਂ ਜਨਰਲ ਸੈਕਟਰੀ ਕੇਵਲ 4 ਹੁੰਦੇ ਸੀਗੇ ਜ਼ਿਲ੍ਹੇ ਦੇ ਵਿੱਚ, ਦਿਹਾਤੀ ਜ਼ਿਲ੍ਹੇ ਦੇ ਵਿੱਚ ਸਾਰੇ ਚਾਰ ਚਾਰ ਸੀ।
ਜੀ। ਜੀ।
ਇਹ ਸੈਟਅਪ ਸੀ ਸਾਡੀ ਜਥੇਬੰਦੀ ਦਾ।
ਜੀ ਜੀ।
ਔਰ ਉਸ ਤੋਂ ਬਾਅਦ ਮੈਨੂੰ ਜਦੋਂ ਸਰਕਾਰ ਆਈ ਤੇ ਮੈਨੂੰ ਫਿਰ ਮਾਰਕੀਟ ਕਮੇਟੀ sahnewal ਦਾ ਚੇਅਰਮੈਨ ਸਰਕਾਰ ਵੱਲੋਂ ਬਣਾਇਆ। ਬਾਦਲ ਸਾਹਿਬ ਦੀ ਸਰਕਾਰ ਮੌਕੇ ਜਦੋਂ ਆਈ ਆ 97 ਵਾਲੀ, 98 ਵਿੱਚ ਮੈਨੂੰ ਬਣਾਇਆ ਗਿਆ।
ਹਾਂਜੀ।
ਉਸ ਤੋਂ ਪਹਿਲਾਂ ਜਿਹੜਾ ਕਈ ਵੱਡੇ ਮੋਰਚੇ ਲੱਗੇ, ਸੰਘਰਸ਼ ਕੀਤਾ, ਜਿਹੜਾ ਚੀਜ਼ਾਂ ਕਹਿੰਦੇ ਸੰਘਰਸ਼ 'ਚ ਲੰਘ ਗਿਆ ਟਾਈਮ।
ਬਿਲਕੁਲ।
ਉਸ ਮੌਕੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਲੋਕਾਂ ਦੀ ਸੇਵਾ ਵੱਡੀ ਕੀਤੀ ਹੈ।
ਜੀ।
ਇਹ ਠੀਕ ਹੈ, ਰਾਜ ਭਾਗ ਵੀ ਲੋਕਾਂ ਨੇ ਦਿੱਤਾ, ਉਹ ਵੀ ਕੀਤਾ, ਮਨ ਲਾ ਕੇ ਕੀਤਾ, ਲੋਕਾਂ ਦੀਆਂ ਇੱਛਾਵਾਂ ਮੁਤਾਬਕ ਕੀਤਾ। ਕਰਦਿਆਂ ਤੋਂ ਗਲਤੀਆਂ ਵੀ, ਖਾਮੀਆਂ ਵੀ ਰਹਿ ਜਾਂਦੀਆਂ ਨੇ, ਬਹੁਤ ਕਮੀਆਂ ਵੀ ਰਹਿ ਗਈਆਂ, ਬਹੁਤ ਗਲਤੀਆਂ ਵੀ ਹੋ ਜਾਂਦੀਆਂ ਨੇ। ਔਰ ਉਸ ਗੱਲਾਂ ਦੀ ਗਲਤੀਆਂ ਦੀ ਸੀ ਸਾਰੀ ਸੰਗਤ ਤੋਂ ਮਾਫੀ ਮੰਗੀ ਹੈ।
ਜੀ ਬਿਲਕੁਲ।
ਤੇ ਇਸ ਕਰਕੇ ਦੂਜਾ ਅਗਲਾ ਮੈਨੂੰ ਫਿਰ ਜ਼ਿਲ੍ਹੇ ਦਾ ਪ੍ਰਧਾਨ ਵੀ ਬਾਦਲ ਸਾਹਿਬ ਨੇ, ਮੈਂ ਨਹੀਂ ਮੰਗਿਆ।
ਹਾਂਜੀ।
8 ਅਸੈਂਬਲੀ ਹਲਕੇ ਲੁਧਿਆਣਾ ਦਿਹਾਤੀ ਤੇ ਮੈਂ 10 ਸਾਲ ਜ਼ਿਲ੍ਹੇ ਦਾ ਪ੍ਰਧਾਨ ਰਿਹਾ।
ਜੀ।
ਉਹ ਵੀ ਜਦੋਂ ਉਦੋਂ ਮੈਂ ਛੱਡਿਆ, ਕਿਹਾ ਵੀ ਕਿਸੇ ਹੋਰ ਨੂੰ ਜ਼ਿੰਮੇਵਾਰੀ ਦਾ, ਜਦੋਂ ਮੈਂ ਸੰਨ 17 ਵਿੱਚ ਇਹ ਸਮਰਾਲੇ ਤੋਂ ਅਸੈਂਬਲੀ ਦੀ ਇਲੈਕਸ਼ਨ ਲੜਨ ਵਾਸਤੇ ਮੈਨੂੰ ਹੁਕਮ ਹੋਇਆ।
ਜੀ।
ਔਰ ਨਾਲ ਹੀ ਮੈਨੂੰ 2009 ਦਸੰਬਰ ਦੇ ਵਿੱਚ ਕਹਿ ਲਈਏ Punjab Subordinate Service Selection Board, ਜਿਹਨੂੰ ਐਸਐਸ ਬੋਰਡ ਕਹਿੰਦੇ ਆ ਉਹਦਾ ਮੈਨੂੰ ਚੇਅਰਮੈਨ ਬਣਾਇਆ ਗਿਆ ਤੇ 7 ਸਾਲ ਮੈਂ ਉਹਦੀ ਸੇਵਾ ਕੀਤੀ।
ਜੀ,
ਉਹ ਵੀ ਮੈਂ ਚੋਣ ਕਰਕੇ, ਕਿਉਂਕਿ ਕਨਸਟੀਟਿਊਸ਼ਨ ਪੋਸਟ ਹੈ, ਮੈਂ ਉਹਦਾ ਰਿਜ਼ਾਈਨ ਕੀਤਾ।
ਜੀ।
ਇਹ ਮੇਰੀ ਮੋਟੇ ਤੌਰ ਤੇ ਹੈ।
ਜੀ ਬਿਲਕੁਲ।
ਔਰ ਹੁਣ ਮੈਨੂੰ ਮੈਂ ਕੁਝ ਸਮਾਂ ਕਹਿ ਲਈਏ ਵੀ ਮੇਰੇ ਘਰੇਲੂ ਹਾਲਾਤ ਐਸੇ ਸੀ, ਉਹਨਾਂ ਕਰਕੇ ਪ੍ਰਧਾਨ ਜੀ ਨੇ ਹੁਕਮ ਕੀਤਾ ਕਿ ਨਹੀਂ, ਤੁਹਾਡੀਆਂ ਸੇਵਾਵਾਂ ਦੀ ਹੁਣ ਸਾਨੂੰ ਤੁਰੰਤ ਲੋੜ ਹੈ।
ਹਾਂਜੀ, ਜੀ।
ਉਹਨਾਂ ਨੇ ਫਿਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਅਤੇ ਨਾਲ ਹੀ ਇੱਕ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਪੰਥਕ ਐਡਵਾਈਜ਼ਰੀ ਬੋਰਡ ਬਣਾਇਆ, ਕਿਉਂਕਿ ਪੰਥਕ ਮਸਲੇ ਸ਼੍ਰੋਮਣੀ ਅਕਾਲੀ ਦਲ ਧਰਮ ਤੇ ਰਾਜਨੀਤੀ ਜੋ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਮੀਰੀ ਤੇ ਪੀਰੀ ਦਾ ਸਿਧਾਂਤ ਆ, ਉਹਦੇ ਅਨੁਸਾਰ ਆਪਣੀ ਜਿਹੜੀ ਹੈ ਸਿਆਸਤ ਕਰਦਾ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਵਾਹਰਾ ਜੀਓ, ਔਰ ਇਹ ਸਭ ਸੁਖਾਲੀ ਬੁੱਠੀਆਂ, ਇਹ ਹੋਆ ਹਲੇਮੀ ਰਾਜ।
ਜੀ।
ਜੋ ਹਲੇਮੀ ਰਾਜ ਦੀ ਕਲਪਨਾ ਜੋ ਸਾਡੇ ਮਨ ਵਿੱਚ ਹੈ, ਉਹਦੀ ਪੂਰਤੀ ਵਾਸਤੇ ਸੰਘਰਸ਼ ਕਰਦੇ ਹਾਂ। ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸੇਵਾ ਕਰਦਾ ਆ ਰਿਹਾ।
ਬਿਲਕੁਲ। ਤੇ ਹੁਣ ਬੀਤੇ ਦਿਨੀ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਰੈਲੀ, ਪੰਜਾਬ ਰੈਲੀ ਬਚਾਓ ਯਾਤਰਾ ਵੀ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ?
ਦੇਖੋ, ਸਾਰੀਆਂ ਪਾਰਟੀਆਂ ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਔਰ ਹਰੇਕ ਪਾਰਟੀ ਨੇ ਲੋਕਾਂ ਦੀ ਕਚਹਿਰੀ 'ਚ ਜਾ ਕੇ ਕੋਈ ਯਾਤਰਾ ਕਰ ਰਿਹਾ, ਕੋਈ ਮਾਰਚ ਕਰ ਰਿਹਾ, ਕੋਈ ਕਾਨਫਰੰਸਿਸ ਕਰ ਰਿਹਾ। ਔਰ ਇਸ ਤਰ੍ਹਾਂ ਦਾ, ਕਿਉਂਕਿ ਹਰ ਪਾਰਟੀ ਨੇ ਲੋਕਾਂ ਦੀ ਕਚਹਿਰੀ ਜਾ ਕੇ ਆਪਣਾ ਏਜੰਡਾ ਦੇਣਾ, ਪੱਖ ਰੱਖਣਾ ਜੀ ਅਸੀਂ ਕੀ ਕੀਤਾ ਤੇ ਆਉਣ ਵਾਲੇ ਸਮੇਂ 'ਚ ਕੀ ਕਰਾਂਗੇ। ਤੇ ਉਹਦੇ ਲਈ ਸਾਰਿਆਂ ਦਾ ਵੈਸੇ ਤਾਂ ਜਿਹੜਾ ਸੋਸ਼ਲ ਮੀਡੀਆ ਰਾਹੀਂ ਅੱਜ ਲੋਕਾਂ 'ਚ ਬੜੀ ਜਾਗਰੂਕਤਾ ਆ ਗਈ, ਅਵੇਅਰਨੈਸ ਇਸ ਪੱਖੋਂ ਪੋਲੀਟੀਕਲੀ ਵੀ ਕਿ ਕਿਹੜੀ ਪਾਰਟੀ ਪੰਜਾਬ ਦੇ ਖਾਸ ਤੌਰ ਤੇ ਔਰ ਦੇਸ਼ ਦੇ ਲਈ ਬਿਹਤਰੀ ਸਾਡੇ ਲਈ ਹੈ ਕਰ ਸਕਦੀ ਹੈ। ਔਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਜਦੋਂ ਵੀ ਰਾਜ ਆਇਆ, ਸੇਵਾ ਮਿਲੀ ਹੈ ਕਰਨ ਦੀ, ਮਨ ਲਾ ਕੇ ਲੋਕਾਂ ਦੀਆਂ ਇੱਛਾਵਾਂ ਦੇ ਇੱਛਾ ਦੇ ਪੂਰਤੀ ਕਰਨ ਵਾਸਤੇ ਉਹ ਸੇਵਾ ਨਿਭਾਉਂਦੇ ਰਹੇ ਨੇ। ਔਰ ਜਿਵੇਂ ਪਹਿਲਾਂ ਕਿਹਾ ਕਿ ਇਹ ਜ਼ਿੰਮੇਵਾਰੀ ਨਿਭਾਉਂਦਿਆਂ ਕਮੀਆਂ, ਖਾਮੀਆਂ, ਗਲਤੀਆਂ ਹੋ ਜਾਂਦੀਆਂ ਨੇ, ਰਹਿ ਜਾਂਦੀਆਂ ਨੇ। ਔਰ ਉਹ ਅਸੀਂ ਸੰਗਤ ਵੀ ਜਾਣਦੀ ਆ, ਕਈ ਮਜਬੂਰੀ ਵਸ ਨੇ, ਕਈ ਕਈ ਵਾਰੀ ਕਿਸੇ ਗੱਲ 'ਚ ਢਿੱਲ ਹੋ ਜਾਂਦੀ ਆ, ਅਵੇਸਲਾਪਣ ਹੋ ਜਾਂਦਾ, ਉੱਥੇ ਕਮੀ ਰਹਿ ਜਾਂਦੀ ਆ, ਉਹ ਫਿਰ ਭਾਵੇਂ ਉਹਨੂੰ ਗੁਨਾਹ ਕਹਿ ਲਓ, ਗਲਤੀ ਕਹਿ ਲਓ, ਉਹ ਅਸੀਂ ਕਬੂਲ ਵੀ ਕੀਤੀ ਆ। ਔਰ ਉਹਦੀ ਜਿਹੜੀ ਕਹਿ ਲਈਏ ਮੈਂ ਸਜ਼ਾ ਤਾਂ ਨਾ ਕਹਾਂ, ਉਹ ਇਸ ਕਰਕੇ ਸਾਨੂੰ ਇਹ ਪੰਜਾਬ ਦੇ ਲੋਕਾਂ ਨੇ 17 ਤੇ 22 ਦੇ ਵਿੱਚ ਕਿਹਾ ਵੀ ਨਹੀਂ, ਤੁਹਾਡੇ ਤੇ ਸਾਨੂੰ ਆਸਾਂ ਜ਼ਿਆਦਾ ਨੇ, ਤੁਸੀਂ ਨਹੀਂ ਸਾਨੂੰ ਇਹ ਸੇਵਾ ਦੇ ਸਕੇ, ਅਸੀਂ ਦੂਜੀ ਪਾਰਟੀਆਂ ਨੂੰ ਸੇਵਾ, ਕਾਂਗਰਸ ਨੂੰ ਵੀ ਦਿੱਤੀ ਹੈ। ਹੁਣ ਇਸ ਮੌਕੇ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਹੈ ਔਰ ਲੋਕਾਂ ਦੀ ਆਸਾਂ ਹੁੰਦੀਆਂ ਨੇ। ਤੇ ਜਿਵੇਂ ਹੁਣ ਲੋਕ ਅੱਜ ਦੇਖਦੇ ਨੇ ਕਿ ਹੁਣ ਲੋਕ ਸਭਾ ਜਿਹੜੀ ਆਉਣੀ ਆ, ਹੁਣ ਇੱਥੋਂ ਮੁੜ ਕਿਹੜੀ ਪਾਰਟੀ ਨੂੰ ਲੋਕ ਹੁਣ ਇਹ ਮੰਗ ਕਰਨ ਲੱਗ ਗਏ, ਲੋਕਾਂ ਦੀ ਇਹ ਚਾਹਤ ਪੈਦਾ ਹੋ ਗਈ ਕਿ ਸ਼੍ਰੋਮਣੀ ਅਕਾਲੀ ਦਲ ਜੇ ਮਜ਼ਬੂਤ ਹੋਵੇਗਾ ਤਾਂ ਪੰਜਾਬ ਦੀ ਖੁਸ਼ਹਾਲੀ ਆਵੇਗੀ।
ਆਪਾਂ ਗੱਲ ਕਰਦੇ ਹਾਂ ਸਿਰਫ ਹਲਕਾ sahnewal ਦੀ, sahnewal ਦੇ ਵਿਕਾਸ ਦੇ ਕੰਮਾਂ ਨੂੰ ਲੈ ਕੇ।
ਜੀ।
ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ sahnewal ਦੇ ਵਿੱਚ ਬਹੁਤ ਇਸ ਤਰ੍ਹਾਂ ਦੇ ਕੰਮ ਨੇ, ਜਿਸ ਤਰ੍ਹਾਂ ਆਪਾਂ ਬੱਸ ਸਟੈਂਡ ਦੀ ਗੱਲ ਕਰ ਲਈਏ ਜਾਂ ਜਿਸ ਤਰ੍ਹਾਂ ਆਪਾਂ sahnewal ਦੇ ਵਿੱਚ ਇੱਕ ਮੇਨ ਗੇਟ ਹੈ, ਇਤਿਹਾਸਕ ਗੇਟ ਹੈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਮਾਰਗ, ਜਿਹੜਾ ਮਤਲਬ ਇਸ ਰਸਤੇ ਤੇ ਗਏ ਸੀਗੇ, ਉਹ ਇਤਿਹਾਸਕ ਗੇਟ ਨੂੰ ਵੀ ਥੋੜ੍ਹਾ ਜਿਹਾ ਪਿੱਛੇ ਕਰ ਦਿੱਤਾ ਗਿਆ। ਉਹਦੇ ਉੱਪਰ ਨਿਸ਼ਾਨ ਸਾਹਿਬ ਜਿਸ ਤਰ੍ਹਾਂ ਸੀਗਾ ਪਹਿਲਾਂ ਗੁਰੂ ਸਿੰਘ ਮਾਰਗ, ਉਹ ਵੀ ਨਹੀਂ ਲਿਖਿਆ ਗਿਆ। ਔਰ ਇਸ ਨਾਲ ਹੀ ਆਪਾਂ ਗੱਲ ਕਰਦੇ ਹਾਂ ਕਿਉਂਕਿ ਇੱਕ ਚੌਂਕ ਦੇ ਉੱਪਰ ਬਿਲਕੁਲ ਠੇਕੇ ਨੇ, ਕੀ ਉਸ ਤਰ੍ਹਾਂ ਦਾ ਕੋਈ ਹੱਲ?
ਦੇਖੋ, ਮੈਂ ਕਈ ਵਾਰੀ ਇਹ ਗੱਲ ਅੱਗੇ ਵੀ ਕੀਤੀ ਸੀ ਜਦੋਂ ਉਹ ਇਹ ਗੱਲ ਰਹੀ ਡਿਵੈਲਪਮੈਂਟ ਦੀ ਪਹਿਲਾਂ।
ਜੀ।
sahnewal ਇੱਕ ਪਹਿਲਾਂ ਇੱਕ ਪੰਚਾਇਤਾਂ ਸੀ ਅਨੰਦਪੁਰ ਤੇ sahnewal ਦੀਆਂ।
ਜੀ।
ਔਰ ਕੁਝ ਦਹਾਕੇ ਪਹਿਲਾਂ ਇੱਥੇ ਇਹ ਨਗਰ ਕੌਂਸਲ ਬਣੀ, ਹੁਣ ਨਾ ਨਗਰ ਪੰਚਾਇਤ ਬਣੀ, ਹੁਣ ਨਗਰ ਕੌਂਸਲ ਹੈ।
ਜੀ।
ਔਰ ਇਹਦੇ ਵਿੱਚ ਸੀਵਰੇਜ ਦੀ ਬੜੀ ਲੋੜ ਸੀ, ਸਾਡੀ ਸਰਕਾਰ ਮੌਕੇ ਪਿਆ।
ਜੀ।
ਇੱਥੇ ਸਬ ਤਹਿਸੀਲ ਦੀ ਲੋੜ ਸੀ, ਸਾਡੀ ਸਰਕਾਰ ਮੌਕੇ ਬਣੀ। ਇੱਥੇ ਆ ਫਲਾਈਓਵਰ, ਕਿਉਂਕਿ ਫਾਟਕ ਬੰਦ, ਮੇਨ ਰੇਲਵੇ ਲਾਈਨ ਚੱਲਦੀ ਹੈ, ਉਹ ਜ਼ਰੂਰੀ, ਉਹ ਸਾਡੀ ਸਰਕਾਰ ਮੌਕੇ ਹੋਇਆ।
ਜੀ। ਜੀ।
ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪਿਛਲੀਆਂ ਜੋ ਕਾਂਗਰਸ ਦੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਸਾਰੀਆਂ ਗੱਲਾਂ ਦੀ ਅਣਦੇਖੀ ਕੀਤੀ। ਇਹ ਮੁੱਢਲੀਆਂ ਲੋੜਾਂ ਨੇ ਸਾਡੀਆਂ, ਇਹ ਕੋਈ ਆਸਾਨ ਨਹੀਂ।
ਹਾਂਜੀ।
ਜਦੋਂ ਪਾਰਟੀ ਸੇਵਾ, ਲੋਕ ਸੇਵਾ ਦਿੰਦੇ ਨੇ, ਉਹ ਇਹ ਤਵੱਕੋ ਰੱਖਦੇ ਨੇ ਕਿ ਇਹਨਾਂ ਤੇ ਇਹ ਤਵੱਕੋ ਆ, ਇਹ ਸੇਵਾ ਸਾਡੀ ਇੱਛਾ ਮੁਤਾਬਕ ਕਰਨਗੇ।
ਜੀ। ਜੀ।
ਕਿਉਂ ਅਸੀਂ ਕਿਹੜਾ ਸੈਂਟਰ ਤੋਂ ਜਾਂ ਉੱਪਰੋਂ ਹੁਕਮ ਆਉਣਾ ਸਾਨੂੰ, ਇੱਥੇ ਲੋਕਾਂ ਦੀ ਇੱਛਾ ਮੁਤਾਬਕ ਇੱਥੇ ਹੀ ਫੈਸਲੇ ਹੋਣੇ ਨੇ। ਪੰਜਾਬ 'ਚ, ਪੰਜਾਬ ਦੀ ਸਰਕਾਰ, ਪੰਜਾਬ ਲੋਕਾਂ ਦੇ ਦੁਆਰ ਅਸਲ ਅਕਾਲੀ ਦਲ ਰਹਿੰਦਾ। ਰਹੀ ਗੱਲ ਜਿਹੜੀ ਗੁਰੂ ਗੋਬਿੰਦ ਸਿੰਘ ਮਾਰਗ ਦੀ ਗੱਲ ਕਰਦੇ ਹੋ, ਇਹ ਜਦੋਂ ਸਰਕਲ 8 ਲੇਨਸ ਕੀਤੀ ਜੀਟੀ ਰੋਡ ਉਹ ਗੁਰੂ ਗੋਬਿੰਦ ਸਿੰਘ ਮਾਰਗ ਉਸ ਮੌਕੇ ਸਨ 1973 ਚ ਬਣਿਆ ਸੀ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਸੀ।
ਜੀ। ਜੀ।
ਔਰ ਮੈਨੂੰ ਯਾਦ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟੌਹੜਾ ਸਾਹਿਬ, ਸਾਹਿਬ ਗੁਰਚਰਨ ਸਿੰਘ ਟੌਹੜਾ ਜੀ, ਜੋ ਪੰਥ ਰਤਨ ਜਥੇਦਾਰ ਸਾਹਿਬ ਮਰਹੂਮ, ਉਹਨਾਂ ਦੀ ਅਗਵਾਈ ਵਿੱਚ ਉਹਨਾਂ ਦੀ ਇਹ ਮਾਰਗ ਜਿਹੜਾ ਦਮਦਮਾ ਸਾਹਿਬ ਚੱਲੇ। ਹੁਣ ਇੱਥੋਂ ਜਿਹੜਾ ਇਹ ਡੇਹਲੋਂ ਰੋਡ ਤੇ ਉਹ ਰਿਮੂਵ ਕਰਨਾ ਪਿਆ ਕਿਉਂਕਿ 8 ਲੇਨ ਬਣਾਉਣੀ ਸੀ।
ਜੀ।
ਫਿਰ ਉਹਦੇ ਵਿੱਚ ਕਈ ਟਰੱਕ ਫਸਦੇ ਸੀ ਤੇ ਹੁਣ ਉਹ ਟੁੱਟਿਆ ਭੱਜਿਆ ਲੱਗਦਾ, ਉਹ ਉਹਦੀ ਮਤਲਬ ਚੰਗਾ ਨਹੀਂ ਸੀ ਉਹਦੀ ਦਸ਼ਾ ਲੱਗਦੀ ਹੈ।
ਜੀ।
ਮਾਰਗ ਤਾਂ ਗੁਰੂ ਸਾਹਿਬ ਦੇ ਨਾਂ ਤੇ ਬਣਿਆ ਗੇਟ ਹੈ, ਉਹਨੂੰ ਸਰਕਾਰ ਨੇ, ਅਸੀਂ ਪਿੱਛੇ ਜ਼ੋਰ ਪਾਉਂਦੇ ਪਿੱਛੇ ਬਣਾਇਆ, ਭਾਵੇਂ ਉਸ ਤਰਜ਼ ਤੇ ਤਾਂ ਨਹੀਂ ਬਣ ਸਕਿਆ, ਪਰ ਫਿਰ ਵੀ ਉਹਨਾਂ ਨੇ ਯਾਦਗਾਰ ਰੱਖੀ।
ਬਣਿਆ ਜੀ, ਬਿਲਕੁਲ। ਜੀ।
ਪਰ ਉਹਦੇ ਵਿੱਚ ਜਿਹੜੀ ਤੁਸੀਂ ਗੱਲ ਕਰਦੇ ਹੋ, ਮੈਂ ਮੌਜੂਦਾ ਇਸ ਐਮਐਲਏ ਨੂੰ ਮੁੰਡੀਆਂ ਸਾਹਿਬ ਨੂੰ ਵੀ ਕਿਹਾ ਸੀ, ਮੈਂ ਇੱਕ ਦਿਨ, ਮੈਂ ਕਾਕਾ ਬਈ ਉਹ ਗੇਟ ਤਾਂ ਤੁਹਾਡੀ ਸਰਕਾਰ ਨੇ ਕਹਿ ਕੇ ਪਿੱਛੇ ਨੂੰ ਮੂਵ ਕਰਾ ਲਿਆ, ਪਰ ਉਹਦੇ ਤੇ ਜਿਹੜਾ ਲੋਗੋ ਸੀ ਕਹਿ ਲਈਏ, ਸਿਗਨੀਆ ਸੀ, ਗੁਰੂ ਗੋਬਿੰਦ ਸਿੰਘ ਮਾਰਗ, ਬੜੇ ਸੋਹਣੇ ਅੱਖਰਾਂ ਦਾ ਸੀ ਔਰ ਉਹਦੇ ਤੇ ਖੰਡੇ ਸਨ।
ਜੀ। ਜੀ।
ਉਹ ਪਤਾ ਨਹੀਂ ਕਿੱਥੇ ਲਾਹ ਕੇ ਕਿੱਥੇ ਰੱਖ ਲਏ ਜਾਂ ਲਾਉਣੇ ਨੇ। ਉਹ ਮੈਨੂੰ ਜਵਾਬ ਸੀ, ਕਹਿੰਦਾ ਮੈਂ ਥੋੜੇ ਸਮੇਂ ਦੇ ਵਿੱਚ ਜੋ ਸਟੀਲ ਦਾ ਬਣਾਉਣੇ ਨੇ, ਵਧੀਆ ਬਣਵਾ ਕੇ ਲਾਵਾਂਗੇ, ਇਹ ਮੇਰੀ ਜ਼ਿੰਮੇਵਾਰੀ।
ਜੀ।
ਮੈਂ ਕਾਕਾ, ਅਗਲਾ ਕਹਿੰਦਾ ਗੇਟ ਕਾਹਦਾ ਜੀ, ਕਿੱਥੇ ਨੂੰ ਜਾਂਦਾ?
ਜੀ, ਬਿਲਕੁਲ।
ਇਹ ਹਾਂ, ਇਹ ਗੇਟ ਬਣਿਆ ਤਾਂ ਉਸੇ ਵਾਸਤੇ ਜੀ, ਇਹ ਡਾਇਰੈਕਸ਼ਨ ਦੇ ਰਿਹਾ, ਇਹ ਯਾਦਗਾਰਾਂ ਨੇ।
ਹਾਂਜੀ। ਡਾਇਰੈਕਸ਼ਨ ਦੇ
ਚਲੋ ਇਹ ਤਾਂ ਮਜਬੂਰੀ ਸੀ ਕਿ ਜੀਟੀ ਰੋਡ ਚੌੜਾ ਹੋ ਗਿਆ, ਟ੍ਰੈਫਿਕ ਵਧ ਗਈ ਸੀ, ਇਸ ਕਰਕੇ ਇਹਨੂੰ ਰਿਮੂਵ ਕਰਨਾ ਪਿਆ।
ਜੀ। ਜੀ ਬਿਲਕੁਲ। ਆਪਾਂ ਇੱਕ ਮਿੰਟ ਹੋਰ ਲਵਾਂਗੇ ਤੁਹਾਡੇ। ਜਿਸ ਤਰ੍ਹਾਂ ਕਿ ਮਤਲਬ ਅੱਜ ਦੇ ਨਸ਼ਿਆਂ ਦੀ ਗੱਲ ਕਰਦੇ ਹਾਂ, ਨੌਜਵਾਨ ਜਿਹੜੀ ਪੀੜ੍ਹੀ ਹੈ ਕਾਫੀ ਨਸ਼ਿਆਂ ਦੇ ਵਿੱਚ ਜਾ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਪੁਰਾਣੀਆਂ ਸਰਕਾਰਾਂ ਨੂੰ ਲੈ ਕੇ ਜਾਂ ਅੱਜ ਦੀ ਸਰਕਾਰ ਨੂੰ ਲੈ ਕੇ?
ਵੈਸੇ ਦੇਖਿਆ ਜਾਵੇ ਬੜਾ ਦੁਖਾਂਤ ਹੈ ਸਾਡਾ। ਪੰਜਾਬ ਦੀ ਹਿਸਟਰੀ, ਇਤਿਹਾਸ ਹੋਰ ਹੈ, ਬੜਾ ਗੌਰਵਮਈ ਸਾਡਾ ਸ਼ਾਨਾਮਤੀ ਇਤਿਹਾਸ ਹੈ। ਔਰ ਇਹ ਕਹਿ ਲਈਏ ਇੱਥੇ ਯੋਧਿਆਂ ਦੀ ਧਰਤੀ ਹੈ, ਗੁਰੂ ਪੀਰਾਂ ਦੀ ਧਰਤੀ ਹੈ। 10 ਗੁਰੂ ਸਾਹਿਬਾਨਾਂ ਦੇ ਮੁਬਾਰਕ ਚਰਨ ਇਸ ਧਰਤੀ ਨੂੰ ਜ਼ਰੇ ਜ਼ਰੇ ਨੂੰ ਛੋਹੇ ਨੇ। ਅਸੀਂ ਭਾਗਾਂ ਵਾਲੇ ਇਸ ਧਰਤੀ ਤੇ ਜੰਮੇ ਹਾਂ।
ਜੀ।
ਪਰ ਬਦਕਿਸਮਤੀ ਹੈ ਜਾਂ ਸਮੇਂ ਦੇ ਹਾਲਾਤ ਐਸੇ ਬਣ ਗਏ ਕਿ ਅਸੀਂ ਕਿਸੇ ਨੂੰ ਕਿਉਂ ਦੋਸ਼ ਦਈਏ, ਕੋਈ ਪਾਕਿਸਤਾਨ ਸਿੱਟੀ ਜਾਵੇ, ਕੋਈ ਹੋਰ ਲੈ ਕੇ ਸਿੱਟੀ ਜਾਵੇ। ਸਾਡੀ ਨੌਜਵਾਨ ਪੀੜ੍ਹੀ ਫਰਸਟ੍ਰੇਟ ਹੋ ਗਈ, ਮੈਂ ਸਮਝਾਂਗਾ।
ਜੀ।
ਕਿਉਂ? ਕਿਉਂਕਿ ਬੇਰੁਜ਼ਗਾਰੀ ਦੇ ਆਲਮ ਚ ਆ ਗਈ।
ਜੀ।
ਉਹਦੀ ਵਜ੍ਹਾ ਹੈ ਕਿ ਅਨਇੰਪਲੋਇਮੈਂਟ, ਦੇਖੋ, ਸਰਕਾਰੀ ਨੌਕਰੀਆਂ ਸਾਰਿਆਂ ਨੂੰ ਨਹੀਂ ਮਿਲਣੀਆਂ।
ਨਹੀਂ ਮਿਲਦੀ।
ਬਹੁਤ ਘੱਟ ਹੁੰਦੀਆਂ ਨੇ। ਵਿਦੇਸ਼ਾਂ ਵਿੱਚ ਤਾਂ ਹੁਣ ਅਮਰੀਕਾ ਦੁਨੀਆ ਦੇ ਇੱਕ ਨੰਬਰ ਦਾ ਐਡਵਾਂਸ ਕੰਟਰੀ ਆ, ਟੌਪ ਦੇ, ਔਰ ਉੱਥੇ 6% ਸਾਰਾ ਬਜਟ ਜਿਹੜਾ ਉਹਨਾਂ ਦਾ ਉਹ ਗਵਰਨਮੈਂਟ ਸਰਵਿਸ ਦੇ ਵਿੱਚ ਜਿਹੜਾ ਤਨਖਾਹ ਦੇ ਰੂਪ ਜਾਂਦਾ।
ਜੀ।
ਸਾਡਾ ਇੱਥੇ 62% ਜਾਂਦਾ।
ਜੀ।
ਤੇ ਇਸ ਕਰਕੇ, ਪਰ ਫੇਰ ਵੀ ਸਾਡਾ, ਅਸੀਂ ਕਹਿੰਦੇ ਹੋਰ ਲੋਕ ਨਹੀਂ, ਪਾਪੂਲੇਸ਼ਨ ਵੀ ਜ਼ਿਆਦਾ ਹੈ ਇੱਥੇ, ਸੈਲਫ ਇੰਪਲੋਇਮੈਂਟ ਦੀ ਗੱਲ ਆ।
ਜੀ।
ਇਹ ਲੋੜ ਸੀਗੀ, ਉਹ ਮੁੰਡੇ ਬੱਚੇ ਜਿਹੜੇ ਸਾਡੇ ਸੀ, ਜਦੋਂ ਬੰਦਾ ਵਿਹਲਾ ਰਹਿੰਦਾ ਨਾ ਜੀ, ਪੜ੍ਹ ਲਿਖ ਕੇ ਜਾਂ ਥੋੜ੍ਹਾ ਪੜ੍ਹ ਕੇ ਸੋਚਦਾ ਮੈਂ ਬਣੂੰ ਕੀ, ਮੈਂ ਕਰਾਂ ਕੀ।
ਜੀ।
ਉਹ ਫਰਸਟ੍ਰੇਟ ਹੋਇਆ ਜੀ, ਸੁਸਾਇਟੀ 'ਚ ਮੁੰਡੇ ਆਪਸ ਵਿੱਚ ਗੱਲਾਂ ਕਰਦੇ ਨੇ, ਉਹ ਕਈ ਮਤਲਬ ਨਸ਼ੇ ਵਾਲੀ ਜਿਵੇਂ ਸੁਭਾਅ ਪੈ ਗਿਆ।
ਜੀ।
ਜੇ ਆਪਾਂ ਕਹੀਏ ਵੀ ਕਿਸੇ ਪਾਰਟੀ ਨੇ ਹੁਣ ਇੱਥੇ ਸ਼ਰਾਬ ਦੇ ਠੇਕੇ ਖੋਲ੍ਹੇ ਹੋਏ ਨੇ, ਗਵਰਨਮੈਂਟ ਉਹਨਾਂ ਤੋਂ ਐਕਸਾਈਜ਼ ਲੈਂਦੀ ਹੈ।
ਜੀ। ਜੀ, ਬਿਲਕੁਲ।
ਕਿ ਸਾਰੇ ਤਾਂ ਨਹੀਂ ਸ਼ਰਾਬ ਪੀਂਦੇ।
ਜੀ, ਬਿਲਕੁਲ, ਮਨਜ਼ੂਰ ਸੋਧਨ।
ਪਰ ਜਿਹਨੇ ਹੁਣ ਪੀਂਦੇ, ਉਹ ਪੀਂਦੇ ਨੇ। ਤੁਸੀਂ ਮੈਂ ਜੇ ਜਿਹੜੇ ਨਹੀਂ ਪੀਂਦੇ ਨਹੀਂ, ਕੋਲ 'ਚ ਜਾਂ ਕੋਲ ਠੇਕਾ ਖੋਲ੍ਹ ਲਓ।
ਜੀ।
ਮਸਲਾ ਇਹ ਹੈ, ਉਹ ਬੱਚੇ ਨੇ ਇਸ ਪਾਸੇ ਨੂੰ ਜੋ ਚੱਲੇ, ਉਹਨਾਂ ਦੇ ਤਸਕਰ ਵੀ ਆ ਗਏ, ਉਹਨਾਂ ਦੇ ਹੋਰ ਵੀ ਆ ਗਏ, ਵੱਡੀ ਪੱਧਰ ਤੇ ਇਹ ਜਿਹੜਾ ਕਾਲਾ ਮੈਂ ਕਾਲਾ ਇਹ ਵਪਾਰ ਚੱਲਦਾ ਰਿਹਾ।
ਜੀ।
ਪਰ ਪੰਜਾਬ ਨੂੰ ਜਾਣੀ ਉਜਾੜਨ ਵਾਲੀ ਗੱਲ ਹੋਈ ਆ।
ਜੀ।
ਬਹੁਤ ਵੱਡਾ ਦੁਖਾਂਤ ਆ। ਦੇਖੋ, ਇੱਕ ਪੀੜ੍ਹੀ ਤਾਂ ਸਾਡੀ 84 ਦੇ ਜਿਹੜਾ ਦਹਾਕਾ ਉਦੋਂ ਗਾਹਾਂ ਦਾ ਲੰਘਿਆ।
ਬਿਲਕੁਲ।
ਨੌਜਵਾਨੀ ਸਾਡੀ ਜਿਹੜੀ, ਉਹ ਭਾਵੇਂ ਸਰਕਾਰ ਪੱਖੋਂ ਸੀ, ਭਾਵੇਂ ਸਾਡੇ ਨੌਜਵਾਨ ਸੀ, ਉਹ ਇਸ ਧਰਤੀ ਦੇ ਜਾਏ ਸੀ, ਉਹ ਸਾਤੋਂ ਵਿਛੜ ਗਏ।
ਜੀ। ਜੀ, ਬਿਲਕੁਲ।
ਘਾਟਾ ਬਹੁਤ ਵੱਡਾ ਪੈ ਗਿਆ।
ਜੀ।
ਦੂਜਾ ਹੁਣ ਫਾਸੇ ਕੁਝ ਬੱਚੇ ਬਾਹਰ ਵਿਦੇਸ਼ਾਂ 'ਚ ਪੜ੍ਹਨ ਚਲੇ ਗਏ, ਲੱਖਾਂ ਦੀ ਚਲ ਗਿਣਤੀ ਜਾ ਰਹੇ ਗਏ ਨੇ। ਕੁਝ ਇੱਥੇ ਜਿਹੜੇ ਰਹਿ ਗਏ ਬਾਕੀ, ਉਹ ਵਰਕ ਕਲਚਰ ਘਟ ਗਿਆ ਜੀ, ਖੇਤੀ ਰੁਚੀ ਘਟ ਗਈ, ਹੁਣ ਬਾਹਰ ਦੀ ਟਰਾਈ ਕਰਦਾ, ਸਰਕਾਰੀ ਨੌਕਰੀ ਮਿਲਦੀ ਨਹੀਂ, ਉਹ ਫਿਰ ਇਸ ਪਾਸੇ ਨੂੰ ਫਰਸਟ੍ਰੇਟ ਹੋਇਆ, ਨਸ਼ਿਆਂ ਵੱਲ ਵੱਧ ਗਿਆ, ਮੇਰੇ ਜਿੱਥੋਂ ਤੱਕ ਹੈ।
ਜੀ, ਜੀ।
ਹੁਣ ਸਰਕਾਰਾਂ ਲੱਖ ਯਤਨ ਕਰਦੇ, ਰੀਹੈਬਿਲਿਟੇਸ਼ਨ, ਉਹਨਾਂ ਦਾ ਮੁੜ ਵਸੇਬੇ ਵਾਸਤੇ ਸਰਕਾਰ ਨੂੰ ਕੁਝ ਕਰਨਾ ਚਾਹੀਦਾ।
ਜੀ।
ਸਵੈ ਰੁਜ਼ਗਾਰ ਬੱਚਿਆਂ ਲਈ ਪੈਦਾ ਕਰਨ ਦਾ, ਉਹਦੇ ਲਈ ਸਰਕਾਰ ਉਪਰਾਲਾ ਕਰੇ।
ਜੀ, ਬਿਲਕੁਲ।
ਵੀ ਕੀ ਹੋ ਸਕਦਾ ਸਕੀਮ ਪਲਾਨ ਸਰਕਾਰ ਨੇ, ਇੰਜੀਨੀਅਰ ਬੱਚੇ ਲਈ ਕੀ ਕਰਨਾ, ਜਿਹੜੇ ਕੋਈ ਨੇ ਮੈਡੀਕਲ ਦਾ, ਉਹਦੇ ਲਈ ਅਸੀਂ ਕੀ ਕਰਨਾ, ਜਿਹੜੇ ਬੱਚੇ ਕੋਈ ਕਿਸੇ ਨੇ ਬਿਜ਼ਨਸ ਦਾ, ਜਿਵੇਂ ਹੁਣ ਗੁੜਗਾਉਂ ਐਡਾ ਵੱਡਾ MBA ਦੇ ਜਿਹੜੇ ਉਹ ਕਹਿ ਲਈਏ ਬੱਚੇ ਜਿਹੜੇ ਜਾਂਦੇ ਨੇ, ਉਹਨਾਂ ਨੂੰ ਪੈਕੇਜ ਮਿਲਦੇ ਨੇ ਵੱਡੇ ਵੱਡੇ, ਜਾਂ ਬੰਗਲੌਰ ਜਾਂਦੇ ਨੇ।
ਜੀ।
ਕੀ ਅਸੀਂ ਜਿਵੇਂ ਮੋਹਾਲੀ ਇੱਥੇ IIT ਸ਼ੁਰੂ ਕੀਤਾ ਸੀ, ਜਾਂ ਹੋਰ ਇੱਥੇ ਜਿਹੜੇ ਕੰਮ, ਇਹਨੂੰ ਵੱਡਾ ਸਰਕਾਰ ਇੱਧਰ ਤਵੱਜੋ ਦੇਵੇ।
ਜੀ, ਜੀ। ਜੀ, ਬਿਲਕੁਲ।
ਦੂਜੇ ਖੇਤੀ ਪ੍ਰਧਾਨ ਸੂਬਾ, ਸਾਡੀ ਐਗਰੀਕਲਚਰ ਪਾਲਿਸੀ ਹੁਣ ਤੱਕ ਬਣੀ। ਇਹ ਵੀ ਮਾੜੀ ਗੱਲ ਹੈ ਕਿ ਹੁਣ ਕਿਸਾਨ ਰੋਜ਼ ਸੜਕਾਂ ਤੇ ਬਹਿੰਦੇ ਨੇ।
ਜੀ।
ਹੁਣ ਆਪਾਂ ਇਹਨਾਂ ਦੀ ਜਿਹੜੀ, ਦੇਖੋ, ਸਭ ਤੋਂ ਵੱਡਾ ਮੈਂ ਸੈਲਫ ਇੰਪਲੋਇਮੈਂਟ ਦਾ ਕਹਿਣਾ ਹੁੰਦਾ, ਸਵੈ ਰੁਜ਼ਗਾਰ ਦਾ ਜ਼ਰੀਆ ਖੇਤੀ ਹੈ ਪੰਜਾਬ 'ਚ।
ਜੀ।
ਇੱਕ ਟੱਬਰ ਦੇ ਪੰਜ ਜੀ, ਜੇ 7-8 ਕਿੱਲੇ ਦੀ ਖੇਤੀ ਕਰਦਾ, 10 ਕਿੱਲੇ ਤੱਕ ਕਰਦਾ, ਠੇਕੇ ਤੇ ਵੀ ਲੈ ਕੇ ਉਹ ਰੋਟੀ ਖਾ ਸਕਦਾ, ਪੰਜ ਜੀਆਂ ਨੂੰ ਰੁਜ਼ਗਾਰ ਮਿਲਦਾ, ਸਰਕਾਰ ਤੇ ਵਜ਼ਨ ਨਹੀਂ ਪਊਗਾ।
ਜੀ ਜੀ
ਅਗਰ ਇੰਸ਼ੋਰ ਕਰ ਦੇਵੇ, ਜਿਵੇਂ 23 ਫਸਲਾਂ ਦੇ ਉੱਤੇ ਉਹ ਦੇ ਰਹੇ ਨੇ, ਸੈਂਟਰ ਗਵਰਨਮੈਂਟ ਉਹਦਾ ਐਲਾਨ ਕਰਦੀ ਹੈ MSP ਦਾ, ਖਰੀਦਦੀ ਹੈ ਦੋ, ਜਿਹੜੀ ਬਾਕੀ ਦੇ ਉਹਦੇ ਤੇ ਕਾਨੂੰਨ ਬਣਾ ਦੇਵੇ, ਲੀਗਲ ਇੰਸ਼ੋਰੈਂਸ ਦੇ ਦੇਵੇ ਵੀ ਐਦੂੰ ਘੱਟ ਇਹਦਾ ਰੇਟ ਤੇ ਕੋਈ ਪ੍ਰਾਈਵੇਟ ਵੀ ਖਰੀਦ ਨਹੀਂ ਸਕੂਗਾ।
MSP।
ਇਹ ਕਿਸਾਨ ਚਾਹੁੰਦੇ ਨੇ। ਵੱਡੀ ਗੱਲ ਆ ਜਿਹੜੀ ਇਹ ਦੇ ਦੇਣ ਗਰੰਟੀ ਤਾਂ ਲੋਕ ਰੋਟੀ ਖਾਈ ਜਾਣੇ ਕਿਸਾਨ, ਸੈਲਫ ਇੰਪਲਾਇਮੈਂਟ ਮਿਲੀ ਜੂ, ਤੇ ਸਾਡੇ ਬੱਚੇ ਰੁਜ਼ਗਾਰ ਵੱਲ ਲੱਗਣਗੇ, ਅਫਰਾ ਨਸ਼ਿਆਂ ਵੱਲ ਨਹੀਂ ਲੱਗਣਗੇ।
ਬਿਲਕੁਲ। ਸੋ ਠੀਕ ਹੈ ਜੀ, thank you, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਸਰਦਾਰ ਸੰਤਾ ਸਿੰਘ ਉਮੇਦਪੁਰੀ ਜੀ, ਹੋਰ ਇਸੇ ਤਰ੍ਹਾਂ ਹੀ ਅਪਡੇਟ ਪੇਸ਼ ਕਰਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।